ਸਾਰੇ ਜਾਣਦੇ ਜੇ ਕਈ ਦਿਨ ਤੋਂ ਭਾਨੇ ਸਿੱਧੂ ਦੇ ਉੱਤੇ ਜਿਸ ਤਰੀਕੇ ਪੁਲਿਸ ਤਸ਼ੱਦਦ ਕਰ ਰਹੀ ਆ ਭਗਵੰਤ ਮਾਨ ਜੋ ਕਿ ਆਪਣੀ ਨਿੱਜੀ ਕਾਰਡ ਕੱਢਣ ਨੂੰ ਉਹਦੇ ਤੇ ਨਜਾਇਜ਼ ਮੁਕਦਮੇ ਦਰਜ ਕਰਾਏ ਉਹਨੂੰ ਠੰਡੇ ਪਾਣੀ ਪਾ ਪਾ ਕੇ ਉਹਨੂੰ ਕੁੱਟਿਆ ਜਾ ਰਿਹਾ ਉਹਦੀ ਵੀਡੀਓ ਬਣਾਈਆਂ ਜਾ ਰਹੀਆਂ ਨੇ ਉਹਦੇ ਤੇ ਬਹੁਤ ਤਸ਼ੱਦਦ ਕੀਤੀ ਜਾ ਰਹੀ ਔਰ ਜਿਹੜਾ ਉਹਦੇ ਹੱਕ ਚ ਬੋਲਦਾ ਹੈ ਭਗਵੰਤ ਮਾਨ ਜੀ ਨੇ ਇੱਕ ਨਵਾਂ ਰਸਤਾ ਕੱਢ ਦਿਓ ਤੇ ਮੁਕਦਮਾ ਦਰਜ ਕਰ ਦਿਓ ਜੇ ਕੋਈ ਜਰਨਲਿਸਟ ਬੋਲਦਾ ਉਹਦੇ ਤੇ ਮੁਕਦਮਾ ਦਰਜ ਕਰ ਦਿਓ ਜੇ ਕੋਈ ਆਵਾਜ਼ ਕਰੇਗਾ ਉਹਦੇ ਤੇ ਕਰ ਦਿਓ ਕਿੰਨੇ ਅਕਤੇ ਮੁਕਦਮੇ ਦਰਜ ਕਰੋਗੇ ਭਗਵੰਤ ਮਾਨ ਜੀ ਹੁਣ ਕਿਸਾਨ ਜਿੱਥੇ ਬੰਦੀਆਂ ਨੇ ਹੱਕ ਚ ਬੋਲਣ ਲੱਗੀਆਂ ਤੇ ਕੱਲ ਸਿਮਰਨਜੀਤ ਸਿੰਘ ਮਾਨ ਨੂੰ ਹਾਊਸ ਅਰੈਸਟ ਕਰ ਲਿਆ ਅੱਜ ਰੁਲਦਾ ਸਿੰਘ ਜੀ ਨੂੰ ਹਾਊਸ ਅਰੈਸਟ ਕੀਤਾ ਹੋਇਆ ਇਹ ਡਾਰੇ ਆ ਭਗਵੰਤ ਮਾਨ ਜੀ ਤੁਹਾਨੂੰ ਇਹ ਉਹੀ ਸਮਾਂ ਦਿਖ ਰਿਹਾ ਏ ਜੋ 1990 ਦੇ ਦਸ਼ਕ ਅੰਦਰ ਜਦੋਂ ਬਿਆਨ ਸਿੰਘ ਮੁੱਖ ਮੰਤਰੀ ਸੀ ਤੇ ਕੇਪੀਐਸ ਗਿੱਲ ਵਰਗਾ 부ਚੜ ਜਿਹੜਾ ਏ ਉਹ ਪੰਜਾਬ ਦੀ ਨੌਜਵਾਨੀ ਨੂੰ ਮਾਰ ਰਿਹਾ ਸੀ ਪੰਜਾਬ ਦੀ ਜਵਾਨੀ ਦਾ ਖਾਤਮਾ ਕਰ ਰਿਹਾ ਸੀ ਔਰ ਉਹਨਾਂ ਲੋਕਾਂ ਦੇ ਰਸਤੇ ਚੱਲਦੇ ਹੋਏ ਐ ਲੱਗ ਰਿਹਾ ਕਿ ਉਹੀ ਆਤਮਾ ਤੁਹਾਡੇ ਅੰਦਰ ਵੜ ਗਈ ਆ ਬੜੇ ਸ਼ਰਮ ਦੀ ਗੱਲ ਆ ਕਿ ਤੁਸੀਂ ਇੱਕ ਨੌਜਵਾਨ ਦਾ ਇਸ ਕਰਕੇ ਪੁੱਤ ਨੂੰ ਕਟਾਰੇ ਜੇ ਪੰਜਾਬ ਦੇ ਪੁੱਤ ਨੂੰ ਇਸ ਕਰਕੇ ਕਟਾਰੇ ਜੇ ਕਿਉਂਕਿ ਇਨਸਾਫ ਦੀ ਗੱਲ ਕਰਦਾ ਹੈ ਪੰਜਾਬ ਦੇ ਪੁੱਤ ਨੂੰ ਇਸ ਕਰਕੇ ਕਟਾਰੇ ਜੇ ਕਿਉਂਕਿ ਉਹ ਤੁਹਾਡੇ ਖਿਲਾਫ ਬੋਲਦਾ ਹੈ ਤੁਹਾਡੀਆਂ ਨੀਤੀਆਂ ਦੇ ਖਿਲਾਫ ਬੋਲਦਾ ਹੈ ਤੁਹਾਡੇ ਵੱਲੋਂ ਜੋ ਕ腐ਸ਼ਨ ਕੀਤੀ ਜਾ ਰਹੀ ਹੈ ਜੋ ਤੁਸੀਂ ਅਰਵਿੰਦ ਕੇਜਰੀਵਾਲ ਦੇ ਨੂੰ ਪੰਜਾਬ ਉਹਦੇ ਕੋ ਗਿਰਵੀ ਪਾਇਆ ਹੋਇਆ ਹੈ ਜੋ ਰਾਗਵ ਚੱਡੇ ਕੋ ਗਿਰਵੀ ਪਾਇਆ ਹੋਇਆ ਹੈ ਉਹਦੇ ਉਹਦੇ ਖਿਲਾਫ ਬੋਲਦਾ ਅੱਜ ਇੱਕ ਪਾਨਾ ਸਿੱਧੂ ਨਹੀਂ ਤੁਸੀਂ ਕਿੰਨੇ ਪਾਨੇ ਸਿੱਧੂਆਂ ਨੂੰ ਅੰਦਰ ਦਿਓਗੇ ਇਹ ਪੰਜਾਬ ਪਾਨਾ ਸਿੱਧੂ ਬਣ ਜਾਣਾ ਹੈ ਭੁਲੇਖੇ ਚ ਨਾ ਰਿਓ ਜੇ ਇਹ ਬਹੁਤ ਸਾਰੇ ਐਸੇ ਆਏ ਨੇ ਤੁਹਾਡੇ ਤੋਂ ਪਹਿਲਾਂ ਔਰੰਗਜ਼ੇਬ ਵਰਗੇ ਲੋਕ ਆਏ ਨੇ ਜਕਰੀਆ ਖਾਨ ਵਰਗੇ ਆਏ ਨੇ ਇੱਥੇ ਕੇਪੀਐਸ ਗਿਲ ਵਰਗੇ ਆਏ ਨੇ ਇਹ ਬੜੇ ਬੜੇ ਬੁੱਚੜ ਆਏ ਸਮੇਤ ਸੈਣੀ ਵਰਗੇ ਬੁੱਚੜ ਆਏ ਜਿਨ੍ਹਾਂ ਦਾ ਅੰਤ ਕੋਈ ਮਾੜਾ ਚੰਗਾ ਨਹੀਂ ਹੋਇਆ ਇਹ ਜਿਸ ਰਸਤੇ ਚੱਲੇ ਜੇ ਭੁਗਤਨੀਆਂ ਪੈਣੀਆਂ ਨੇ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ ਇਹ ਗੱਲ ਚੇਤੇ ਰੱਖਿਓ ਜੇ ਭਾਨੇ ਸਿੱਧੂ ਤੇ ਜੋ ਅੱਜ ਤੁਸੀਂ ਕਰ ਰਹੇ ਮੈਂ ਉਹਨਾਂ ਪੁਲਿਸ ਅਫਸਰ ਨੂੰ ਵੀ ਕਹਿਣਾ ਚਾਹਣਾ ਹੈ ਤੁਹਾਡੇ ਵੀ ਬੱਚੇ ਨੇ ਇਹ ਜੋ ਤੁਹਾਡੇ ਤੋਂ ਅੱਜ ਭਗਵੰਤ ਸਿੰਘ ਮਾਨ ਜੀ ਕਰਾ ਰਹੇ ਨੇ ਨਾ ਇਹ ਕੰਮ ਜਿੰਨਿਆਂ ਤੋਂ ਪਹਿਲਾਂ ਪੁਲਿਸ ਨੇ ਕਰਾਇਆ ਸੀਗਾ ਸਾਰੇ ਕੋਈ ਬਗਰੋ ਸੁਸਾਈਡ ਕਰਦਾ ਫਿਰਦਾ ਸੀ ਕੋਈ ਕੇਸਾ ਚ ਜੇਲਾ ਚ ਸੜ ਗਏ ਸਭ ਨੂੰ ਆਪਣੇ ਆਪਣੇ ਜਵਾਬ ਦੇਣੇ ਪਏ ਆ ਰੱਬ ਦੀ ਕਚੈਰੀ ਸਭ ਨੂੰ ਜਵਾਬ ਦੇਣਾ ਪੈਂਦਾ ਹੈ ਔਰ ਉਸ ਗੁਰੂ ਦੇ ਘਰ ਚ देर ਹੋ ਸਕਦੀ ਪਰ ਅੰਧੇਰ ਨਹੀਂ ਰੱਬ ਜਦੋਂ ਮਾਰਦਾ ਹੈ ਨਾ ਇੱਕ ਪਾਸੇ ਤੁਸੀਂ ਕਹ ਰਹੇ ਸੀ ਮੇਰੇ ਘਰ ਖੁਸ਼ੀਆਂ ਆ ਰਹੀਆਂ ਨੇ ਜੇ ਤੁਹਾਡੇ ਘਰ ਔਲਾਦ ਹੋਰੀ ਤੁਹਾਨੂੰ ਖੁਸ਼ੀਆਂ ਆ ਰਹੀਆਂ ਤੇ ਭਾਨਾ ਸਿੱਧੂ ਵੀ ਕਿਸੇ ਦੀ ਔਲਾਦ ਆ ਭਾਨਾ ਸਿੱਧੂ ਵੀ ਕਿਸੇ ਦਾ ਬੱਚਾ ਹੈ ਅੱਜ ਤੁਹਾਡੀ ਡੈਮੋਕਰੇਸੀ ਦੇ ਨਾਂ ਤੇ ਤੁਸੀਂ ਡੈਮੋਕਰੇਸੀ ਦੀਆਂ ਗੱਲਾਂ ਕਰਨ ਵਾਲੇ ਲੋਕਤੰਤਰ ਦੀਆਂ ਗੱਲਾਂ ਕਰਨ ਵਾਲੇ ਲੋਕ ਤੁਹਾਨੂੰ ਸ਼ਰਮ ਨਹੀਂ ਆ ਰਹੀ ਹੁਣ ਤੁਸੀਂ ਲੋਕਾਂ ਚੁਕਚੁਕ ਜੇਲਾ ਚ ਪਾਰੇ ਜੇ ਕਿੰਨਿਆਂ ਨੂੰ ਪਾ ਲੋਗੇ ਮੈਂ ਪਾਨਾ ਸਿੱਧੂ ਨੂੰ ਫੇਰ ਤੋਂ ਕਹਿਣਾ ਚਾਹਣਾ ਅਸੀਂ ਤੇਰੇ ਨਾਲ ਡਟ ਕੇ ਖੜੇ ਆਂ ਪੰਜਾਬ ਤੇਰੇ ਨਾਲ ਡਟ ਕੇ ਖੜਾ ਹੈ ਔਰ ਹਰ ਰੋਜ਼ ਜ਼ੁਲਮ ਦੇ ਖਿਲਾਫ ਅਸੀਂ ਬੋਲਿਆ ਅੱਗੇ ਵੀ ਬੋਲਾਂਗੇ ਪੰਜਾਬ ਦੇ ਅੰਦਰ ਹੋ ਰਿਹਾ ਹੋਵੇ ਦਿੱਲੀ ਚ ਹੋ ਰਿਹਾ ਹੋਵੇ ਦੇਸ਼ ਕਿਤੇ ਵੀ ਸਿੱਖੀ ਦੇ ਉੱਤੇ ਹੋ ਰਿਹਾ ਹੋਵੇ ਜ਼ਬਰ ਜ਼ੁਲਮ ਦੇ ਖਿਲਾਫ ਮੈਂ ਲਗਾਤਾਰ ਆਪਣੀ ਲੜਾਈ ਨੂੰ ਲੜਦਾ ਰਿਹਾ ਹਾਂ ਔਰ ਫੇਰ ਲੜਾਂਗੇ ਪਾਵੇਂ ਪਾਨੇ ਸਿੱਧੂ ਨਾਲ ਸਾਡਾ ਕੋਈ ਨੀ ਜੀ ਸੰਪਰਕ ਅਜੇ ਤੱਕ ਨਹੀਂ ਸੀਗਾ ਪਰ ਅਸੀਂ ਜਾਣਦੇ ਹਾਂ ਕਿ ਉਹ ਪੰਜਾਬ ਦੀ ਗੱਲ ਕਰਦਾ ਹੈ ਪੰਜਾਬ ਦਾ ਬੱਚਾ ਹੈ ਇਸ ਕਰਕੇ ਭਗਵੰਤ ਸਿੰਘ ਮਾਨ ਜੀ ਜਿੰਨਾ ਜੋਰ ਲੱਗ ਸਕਦਾ ਲਾ ਲਿਓ ਜੇ ਇਹ ਪ੍ਰੋਟੈਸਟ ਹੜਤੋਂ ਰੋਕੇ ਨਹੀਂ ਜਾਣੇ ਇਹ ਇੱਕ ਇਨਕਲਾਬ ਦਾ ਰਸਤਾ ਬਣ ਜਾਣਾ ਹੈ ਔਰ ਉਸ ਰਸਤੇ ਦੇ ਉੱਤੇ ਤੁਹਾਡੇ ਵਰਗੇ ਭਗਵੰਤ ਮਾਨ ਵਰਗੇ ਅਰਵਿੰਦ ਕੇਜਰੀਵਾਲ ਵਰਗੇ ਕਈ ਲੋਕ ਮਿੱਦੇ ਜਾਣੇ ਨੇ ਤੁਹਾਡਾ ਹੱਲੇ ਬਣ ਜਾਣਾ ਪਿੰਡਾਂ ਚ ਲੋਕਾਂ ਨੇ ਤੁਹਾਨੂੰ ਵੱਟੇ ਮਾਰਿਆ ਦੇ ਕੇ ਤਾਂ ਜਵਾਬ ਦੇਣਾ ਪੈਣਾ ਲੋਕਾਂ ਨੂੰ ਇਸ ਕਰਕੇ ਮੈਂ ਭਾਨੇ ਸਿੱਧੂ ਦੇ ਚਾਹਣ ਵਾਲਿਆਂ ਨੂੰ ਭਾਨੇ ਸਿੱਧੂ ਨੂੰ ਵੀ ਔਰ ਉਹਦੇ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਤੇਰੇ ਨਾਲ ਡਟ ਕੇ ਖੜੇ ਆ ਜੋ ਅਸੀਂ ਕਰ ਸਕਾਂਗੇ ਲੜਾਂਗੇ ਤੇਰੇ ਵਾਸਤੇ ਖੜਾਂਗੇ ਔਰ ਤੇਰੀ ਆਵਾਜ਼ ਬਣ ਕੇ ਤੇਰੀ ਗੈਰ ਹਾਜ਼ਰੀ ਅੰਦਰ ਵੀ ਲੋਕਾਂ ਤੱਕ ਤੇਰੀ ਆਵਾਜ਼ ਬਣ ਕੇ ਪਹੁੰਚਾਵਾਂਗੇ ਔਰ ਭਗਵੰਤ ਮਾਨ ਦੇ ਕਿਸੇ ਜ਼ੁਲਮ ਦੇ ਅੱਗੇ ਨਾ ਡਰੇ ਆ ਨਾ ਡਰਾਂਗੇ ਤੂੰ ਆਪਣੀ ਲੱਖ ਕੋਸ਼ਿਸ਼ਾਂ ਕਰ ਲਵੀਂ ਲੇਕਿਨ ਪੰਜਾਬ ਦੇ ਲੋਕਾਂ ਨੂੰ ਭਗਵੰਤ ਮਾਨ ਤੂੰ ਡਰਾ ਨਹੀਂ ਸਕਦਾ ਤੂੰ ਖੁਦ ਡਰਿਆ ਹੋਇਆ ਹੈ ਤੇਰੇ ਅੰਦਰ ਦੀ ਆਤਮਾ ਮਰ ਚੁੱਕੀ ਆ ਤੈਨੂੰ ਖੌਫ ਆ ਤੈਨੂੰ ਡਰਿਆ ਉਹਨਾਂ ਲੋਕਾਂ ਦਾ ਕਿਉਂਕਿ ਤੂੰ ਪਾਪ ਕੀਤੇ ਉਹਨਾਂ ਪਾਪ ਤੇਰੇ ਬਹੁਤ ਜਲਦੀ ਸਾਹਮਣੇ ਆਉਣਗੇ ਇਸ ਕਰਕੇ ਭਾਨੇ ਸਿੱਧੂ ਨਾਲ ਖੜੇ ਆ ਖੜੇ ਰਾਂਗੇ ਪੂਰਾ ਪੰਜਾਬ ਭਾਨੇ ਸਿੱਧੂ ਨਾਲ ਖੜਾ ਹੈ ਭਾਨੇ ਤੂੰ ਇਕੱਲਾ ਨਹੀਂ ਤੇਰੇ ਨਾਲ ਪੰਜਾਬ ਦਾ ਇੱਕ ਇੱਕ ਨੌਜਵਾਨ ਭਾਨਾ ਬਣ ਕੇ ਤੇਰੀ ਲੜਾਈ ਲੜ ਰਿਹਾ ਹੈ